ਮੈਨੂੰ ਲੱਗਦਾ ਇੰਟਰੋ ਦੀ ਤਾਂ ਹੁਣ ਲੋੜ ਨਹੀਂ ਇਹਨਾਂ ਨੂੰ ਨਾ, ਹੁਣ ਤਕਰੀਬਨ ਸਾਰੇ ਜਾਣਨ ਲੱਗੇ ਹੀ ਪਏ ਆ।
ਚੇਂਜਸ ਤਾਂ ਭਾਜੀ ਇਹੀ ਆਏ ਕਿ ਉਦੋਂ ਸਾਨੂੰ ਕੋਈ ਇੰਨਾ ਜ਼ਿਆਦਾ ਜਾਣਦਾ ਨਹੀਂ ਸੀਗਾ, ਤੇ ਤੁਹਾਡੇ ਆਉਣ ਤੋਂ ਬਾਅਦ ਜਦੋਂ ਅਸੀਂ ਵੀਡੀਓ ਇੱਕ ਤੁਹਾਡੇ ਨਾਲ ਪਾਈ, ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਹੁਣ ਸਾਨੂੰ ਇੰਨੇ ਲੋਕ ਜਾਣਨ ਲੱਗ ਗਏ, ਸਾਨੂੰ ਇੰਨੀ ਦੂਰੋਂ ਦੂਰੋਂ ਕਾਲਸ ਆਉਂਦੀਆਂ। ਜੇ ਤੁਸੀਂ ਨਾ ਆਉਂਦੇ ਤੇ ਅਸੀਂ ਕੁਝ ਨਹੀਂ ਕਰਨਾ ਸੀ, ਕਿਉਂਕਿ ਐਦਾਂ ਤਾਂ ਸਾਨੂੰ ਬਹੁਤ ਜਣਿਆਂ ਨੇ ਕਿਹਾ ਬਣਾ ਲਓ ਬਣਾ ਲਓ ਆਪਣਾ ਚੈਨਲ।
ਉਹ ਨਾ ਨਾ ਨਾ, ਤੇ ਇੱਧਰ ਮੈਡਮ ਇਹ ਆ ਦੇਖੋ ਜੀ, ਜੀਜਾ ਜੀ ਐਸੇ ਘੋਟ ਰਹੇ ਹੈ ਸਾਗ ਕੋ। ਮੈਂ ਵੀ ਥੱਲੇ ਕਮੈਂਟ ਕਰਤਾ, ਮੈਂ ਕਿਹਾ ਸਾਗ ਬਹੁਤ ਸਵਾਦ ਸੀ, ਤੇ ਥੋੜ ਕੇ ਮਿਰਚਾਂ ਥੋੜੀਆਂ ਘੱਟ।
ਤੁਸੀਂ ਸ਼ਾਰਟ
ਸੁਣ ਲਓ ਇਹ, ਹੈਲੋ ਗਾਇਸ, ਹਮਨੇ ਚੁੱਲ੍ਹਾ ਚੁੱਲ੍ਹਾ ਤੋੜ ਦਿਆ ਹੈ,
ਮੰਮੀ ਦਿੱਤਾ ਸਾਗ ਤੇ ਸਾਗ ਬਚ ਵੀ ਗਿਆ, ਥੋੜਾ ਥੋੜਾ ਡੁੱਲ ਗਿਆ, ਬਾਕੀ ਹੋ ਸਕਦਾ ਪਤਾ ਨਹੀਂ।
ਸਾਗ ਬਚ ਗਿਆ। ਨਜ਼ਰ ਲੱਗੀ ਹੋਣੀ ਸਾਗ ਨੂੰ, ਪੱਕੀ ਗੱਲ ਆ।
ਆਪਾਂ ਸਾਰੇ ਦੁਨੀਆ 'ਚ ਫੇਮਸ ਕਰ ਰਹੇ ਆ ਭਾਜੀ ਨੂੰ, ਭਾਜੀ ਦਾ ਨਾਮ ਲਿਆ ਤੇ ਫੋਨ ਤਾਂ ਬਹੁਤ ਛੋਟੀ ਜਿਹੀ ਚੀਜ਼ ਹੈਗੀ ਆ, ਅਸੀਂ ਸਪੈਸ਼ਲ ਨਾਮ ਲਿਆ ਵਲੌਗ 'ਚ।
ਓ ਮਾਈ ਗੋਡ, ਮਾਈ ਗੋਡ, ਮਾਈ, ਉਹ ਗਲਤੀ ਗਲਤੀ ਹੋ ਗਈ ਮੇਥੋਂ, ਗਲਤੀ ਹੋ ਗਈ। ਸਬਸਕ੍ਰਾਈਬਰ, ਵਿਊਵਰ ਮਿਲੀਅਨ ਚ ਜਾਣ, ਫਿਰ ਇੱਕ ਦਿਨ ਸੈਲੀਬ੍ਰਿਟੀ ਬਣ ਜਾਣਾ, ਪੁੱਛਿਆ ਕਰਨਾ, ਹਾਂਜੀ ਭੈਣ ਜੀ ਆ ਜਾਈਏ, ਐ ਮੈਂ ਕਿਹਾ ਤੁਹਾਨੂੰ ਮਿਲਣ ਆਉਣਾ ਸੀ।
ਹਾਂ,
ਨਹੀਂ, ਤੁਹਾਨੂੰ ਪੁੱਛਣ ਦੀ ਲੋੜ ਨਹੀਂ।
ਤੁਹਾਨੂੰ ਤੇ ਤੁਹਾਨੂੰ ਨਹੀਂ ਏਦਾਂ ਆਪਾਂ ਕਰ ਸਕਦੇ ਭਾਈ, ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ।
ਨਹੀਂ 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 ਨਹੀਂ।
ਤਾਂ ਦੇਵੀ
ਹਾਂਜੀ, ਸੁਨੀਤਾ ਦੇਵੀ ਮੇਰੀ ਭੈਣ, ਤੇ ਜਦੋਂ ਬਲੌਗ ਦੇਖੀ, ਦੇਖ ਮੈਂ ਇਹਨਾਂ ਨੂੰ ਕਿਹਾ ਸੀ ਉਹਨੂੰ ਸੱਦ ਲਓ, ਪਰ ਇਹਨਾਂ ਨੇ ਮੈਨੂੰ ਜਾਣ ਨਹੀਂ ਦਿੱਤਾ ਤੈਨੂੰ ਲੈਣ। ਇਹਨਾਂ ਨੂੰ ਘਰ ਜਾ ਕੇ ਘਰ ਜਾ ਕੇ ਪੁੱਛਣਾ ਇਹਨਾਂ ਨੂੰ, ਠੀਕ ਆ? ਹਰਪ੍ਰੀਤ ਸਮੋਸੇ ਸਮੋਸੇ ਕਰਨੇ ਆਪਾਂ
ਪੱਕਾ ਪੱਕਾ, ਉਹ ਦੇਖ ਲਓ ਬਲੌਗ ਬਣਦਾ ਪਿਆ, ਮੁੱਕਰਨਾ ਨਹੀਂ ਫੇਰ, ਸਹੀ ਆ।
ਪੱਕਾ। ਮੈਂ ਕਦੇ ਮੁਕਰਨਾ ਹੈ, ਅਸੀਂ ਵੱਡਾ ਕੇਕ ਕੱਟ ਲਾਂਗੇ। ਆਉਂਗੇ ਨਾ ਬਾਪਾ, ਉਹ ਕਿਹੜਾ ਉਹ ਤਾਂ ਖਾਲੀ ਮੋੜਨਾ ਆ, ਪੰਜ ਸੌ ਇੱਕ ਦੇ ਕੇ ਜਾਣਾ ਹੈ। ਸਿੱਧੀ ਗੱਲ, ਪਿਆਰ ਬਣਦਾ ਆ, ਸਗਨ ਤਾਂ ਬਣਦਾ ਹੀ ਆ।
ਭਾਜੀ ਤੁਸੀਂ ਆ ਜਿਓ, ਉਹੀ ਬਹੁਤ ਆ।
ਐਨੇ thank you, ਬਹੁਤ ਵਧੀਆ। ਆਪਾਂ ਕੱਟ ਦੇਣਾ ਵਿੱਚੋਂ, ਇਹ ਨਹੀਂ ਰੱਖਣਾ, ਮਜ਼ਾਕ ਕਰਦਾ, ਠੀਕ ਆ? ਇੰਨੀ ਕੁ ਚੀਜ਼ ਕੱਟ ਦਿਆਂ ਕਿ ਰਹਿਣ ਦਈਏ?
ਲੈ ਹਾਸਾ ਮਜ਼ਾਕ ਵਧੀਆ।
ਆ ਇੱਕ ਹਜ਼ਾਰ ਇੱਕ। ਹਾਂਜੀ, ਕੀ ਹਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਗੇ। ਤੇ ਅੱਜ ਅਸੀਂ ਆਏ ਆ, ਪਛਾਣ ਤਾਂ ਤੁਸੀਂ ਲਿਆ ਹੀ ਹੋਣਾ ਆ, ਜਲੰਧਰ ਰਾਮਾ ਮੰਡੀ।
ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬੈਠੋ, ਬਹਿ ਜਾਓ ਪਲੀਜ਼। ਮੈਨੂੰ ਲੱਗਦਾ ਇੰਟਰੋ ਦੀ ਤਾਂ ਹੁਣ ਲੋੜ ਨਹੀਂ ਇਹਨਾਂ ਨੂੰ ਨਾ, ਹੁਣ ਤਕਰੀਬਨ ਸਾਰੇ ਜਾਣਨ ਲੱਗੇ ਹੀ ਪਏ ਆ, ਹਨਾ? ਜਿਹੜੇ ਰਹਿ ਜੂਗੇ ਹੁਣ ਥੋੜੇ ਬਹੁਤੇ, ਉਹ ਹੋਰ ਬੁਲੰਦ ਹੌਸਲੇ ਨੇ ਚੱਕ ਲੈਣੇ ਫੱਟੇ ਨਾ। ਤੇ ਹੋਰ ਸੁਣਾਓ ਕੀ ਹਾਲ ਆ? ਉਮੀਦ ਕਰਦੇ ਸਾਰੇ ਵਧੀਆ ਹੋਊਗੇ। ਤੇ ਇੱਕ ਨਵਾਂ ਬਲੌਗ ਲੈ ਕੇ ਫਿਰ ਹਾਜ਼ਰ ਆ ਤੁਹਾਡੇ ਅੱਗੇ। ਤੇ ਪਹਿਲਾਂ ਵੀ ਆਪਾਂ ਇਹ ਬਲੌਗ ਪਾਇਆ ਸੀਗਾ ਇਹਨਾਂ ਦਾ, ਛੋਟੀਆਂ ਭੈਣਾਂ ਦਾ ਆਪਣੀਆਂ ਦਾ, ਤੇ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਮੈਨੂੰ ਇੰਨੇ ਬਹੁਤ ਖੁਸ਼ੀ ਮਿਲੀ ਆ ਵੀ ਉਸ ਬਲੌਗ ਨੂੰ ਦੇਖ ਕੇ ਇਹਨਾਂ 'ਚ ਕੀ ਕੀ ਚੇਂਜਸ ਆਏ, ਅੱਜ ਆਪਾਂ ਉਹੀ ਇਹਨਾਂ ਨਾਲ ਗੱਲ ਕਰਨ ਆਏ ਆ ਨਾ। ਤੇ ਕਰੀਏ ਗੱਲਾਂ ਬਾਤਾਂ ਫਿਰ, ਆਜੋ ਦੱਸੋ, ਫੜ ਲਓ ਇਦਾਂ ਹੀ, ਇਹਨਾਂ ਨੂੰ ਵੀ ਦੇਣਾ ਵਾ, ਹਾਂ ਇਦਾਂ ਰੱਖ ਲਓ। ਮਤਲਬ ਕਿ ਕੀ ਚੇਂਜਸ ਆਏ ਆ ਜਦੋਂ ਆਪਾਂ ਆਏ ਸੀ, ਉੱਥੋਂ ਸ਼ੁਰੂ ਕਰ ਦੋ।
ਚੇਂਜਸ ਤਾਂ ਭਾਜੀ ਇਹੀ ਆਏ ਕਿ ਉਦੋਂ ਸਾਨੂੰ ਕੋਈ ਇੰਨਾ ਜ਼ਿਆਦਾ ਜਾਣਦਾ ਨਹੀਂ ਸੀਗਾ, ਤੇ ਤੁਹਾਡੇ ਆਉਣ ਤੋਂ ਬਾਅਦ ਜਦੋਂ ਅਸੀਂ ਵੀਡੀਓ ਇੱਕ ਤੁਹਾਡੇ ਨਾਲ ਪਾਈ, ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਹੁਣ ਸਾਨੂੰ ਇੰਨੇ ਲੋਕ ਜਾਣਨ ਲੱਗ ਗਏ, ਸਾਨੂੰ ਇੰਨੀ ਦੂਰੋਂ ਦੂਰੋਂ ਕਾਲਸ ਆਉਂਦੀਆਂ, ਸਾਰੇ ਕਹਿੰਦੇ ਅਸੀਂ ਤੁਹਾਨੂੰ YouTube ਤੇ ਦੇਖਿਆ ਸੀ, ਅਸੀਂ ਤੁਹਾਡੇ ਵਲੌਗ ਦੇਖੇ ਸੀ ਤੇ ਅਸੀਂ ਤੁਹਾਨੂੰ ਬਹੁਤ ਮਤਲਬ ਪਸੰਦ ਕਰਦੇ ਹਾਂ, ਰੋਜ਼ ਦੇਖਦੇ ਹਾਂ, ਬਹੁਤ ਚੰਗਾ ਲੱਗਦਾ ਹੁਣ ਸਾਨੂੰ। ਪਹਿਲਾਂ ਬਹੁਤ ਜ਼ਿਆਦਾ ਵਧੀਆ ਲੱਗਦਾ।
ਵਧੀਆ ਲੱਗਦਾ ਨਾ? ਤੇ ਜਿਹੜੀ ਤੁਹਾਡੀ ਆਪਣੀ ਪਰਸਨਲ ਲਾਈਫ ਸੀ, ਉਹਦੇ ਵਿੱਚ ਵੀ ਬੜੀਆਂ ਉਲਝਣਾਂ ਸੀਗੀਆਂ, ਉਹਦੇ ਬਾਰੇ ਆਪਾਂ ਉਦਣ ਗੱਲ ਨਹੀਂ ਕੀਤੀ ਸੀਗੀ, ਕਿਉਂਕਿ ਉਦਣ ਮੈਨੂੰ ਲੱਗਦਾ ਸੀ ਵੀ ਆਪਾਂ ਨੂੰ ਉਹ ਚੀਜ਼ਾਂ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ ਨਾ।
ਹਾਂਜੀ। ਹਾਂਜੀ। ਹਾਂਜੀ।
ਅੱਜ ਉਹ ਸਾਰਾ ਕੁਝ ਸੋਲਵ ਹੋ ਗਿਆ ਤੇ ਆਪਾਂ ਉਹ 'ਚ ਕਰ ਸਕਦੇ ਆ।
ਹਾਂਜੀ। ਹਾਂਜੀ। ਹਾਂਜੀ।
ਕਰੋ ਫਿਰ ਉਹ ਵੀ ਗੱਲ ਆਪਾਂ ਕਲੀਅਰ ਕਰ ਲਈਏ।
ਹਾਂਜੀ।
ਜੇ ਤੁਸੀਂ ਦੱਸਣਾ ਚਾਹੁੰਦੇ ਆ ਤਾਂ ਦੱਸਣਾ, ਨਹੀਂ ਤਾਂ
ਨਹੀਂ ਨਹੀਂ, ਕੋਈ ਇਸ਼ੂ ਨਹੀਂ, ਮੈਂ ਸਭ ਨੂੰ ਹੀ ਦੱਸਿਆ ਹੀ ਹੋਇਆ।
ਦੱਸੋ।
ਹਾਂਜੀ, ਜਿੱਦਾਂ ਮੇਰੇ ਹਸਬੈਂਡ ਥੋੜਾ ਇੱਦਾਂ ਹੀ ਘਰੇਲੂ ਝਗੜੇ ਕਰਕੇ ਥੋੜਾ ਜਿਹਾ ਹੋ ਗਿਆ ਸੀਗਾ, ਮਦਰ ਇਨ ਲੋ ਚਲੇ ਗਏ ਸੀ ਨਾਰਾਜ਼ ਹੋ ਕੇ, ਤੇ ਹਸਬੈਂਡ ਤਾਂ ਮੇਰੇ ਕੋਲ ਹੀ ਸੀ, ਬਟ ਉਹ ਰੱਖੜੀ ਬਣਾਉਣ ਗਏ ਸੀ। ਤੇ ਉਸ ਤੋਂ ਬਾਅਦ ਜਿੱਦਾਂ ਉਹਨਾਂ ਨੇ ਉੱਥੇ ਹੀ ਮਦਰ ਇਨ ਲੋ ਆਪਣੇ ਪੇਕੇ ਗਏ ਸੀ, ਉਹਨਾਂ ਨੇ ਉਹਨਾਂ ਨੂੰ ਆਪਣੇ ਕੋਲ ਹੀ ਰੱਖ ਲਿਆ, ਆਉਣ ਨਹੀਂ ਦਿੱਤਾ।
ਆਉਣ ਨਹੀਂ ਦਿੱਤਾ ਨਾ।
ਨਹੀਂ, ਉਹ ਕਹਿ ਰਹੇ ਸੀ ਮੈਂ ਆਉਣਾ ਚਾਹੁੰਦਾ, ਪਰ ਉਹ ਸਾਰੇ ਕਹਿੰਦੇ ਸੀ ਆਪਣੀ ਮੰਮਾ ਨੂੰ ਨਾਲ ਲੈ ਕੇ ਜਾ, ਤੇ ਸਾਨੂੰ ਐ ਸੀ ਕਿ ਹਜੇ ਇੰਨਾ ਕੁਝ ਹੋਇਆ ਸੀ, ਸਾਡਾ ਮਨ ਨਹੀਂ ਸੀਗਾ ਕਿ ਅਸੀਂ ਕਿਹਾ ਥੋੜਾ ਮਾਹੌਲ ਠੀਕ ਹੋ ਜੇ, ਥੋੜਾ ਸਾਰਿਆਂ ਦਾ ਸ਼ਾਂਤ ਹੋ ਜੇ ਗੁੱਸਾ, ਫਿਰ ਲੈ ਕੇ ਆਵਾਂਗੇ।
ਹਾਂ ਹਮ,
ਪਰ ਉਹ ਕਹਿੰਦੇ ਸੀ ਜੇ ਇਹਨੇ ਨਹੀਂ ਜਾਣਾ ਤੇ ਤੂੰ ਵੀ ਨਹੀਂ ਜਾਣਾ। ਤੇ ਮਦਰ ਇਨ ਲੋ ਵੀ ਕਹਿੰਦੀ ਸੀ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਇੱਥੇ ਹੀ ਰਹਿਣਾ ਤੇ ਤੂੰ ਮੇਰੇ ਨਾਲ ਹੀ ਰਹਿਣਾ। ਔਰ ਨਾ ਹੀ ਡਿਵੋਰਸ ਦਿੰਦੇ ਸੀ, ਨਾ ਹੀ ਫੋਨ ਕਰਦੇ ਸੀ, ਨਾ ਹੀ ਕੋਈ ਮਤਲਬ ਖਰਚਾ ਪਾਣੀ ਭੇਜਦੇ ਸੀਗੇ। ਬਹੁਤ ਇੱਦਾਂ ਹੋ ਗਿਆ ਸੀਗਾ ਤੇ ਬਹੁਤ ਮੁਸ਼ਕਿਲੋਂ ਟਾਈਮ ਕੱਢਿਆ।
ਕੱਢੇ ਮੈਨੂੰ ਪਤਾ ਪਤਾ ਨਹੀਂ, ਬਸ ਬਸ ਮੇਰੀ ਭੈਣ ਬਸ।
ਮੈਂ ਅਸੀਂ ਕੇਸ ਕੀਤਾ ਸੀਗਾ, ਨਹੀਂ ਆਉਂਦੇ ਸੀਗੇ ਤਾਂ ਤਿੰਨ ਮਹੀਨੇ ਨਹੀਂ ਆਏ, ਵੇਟ ਕਰ ਕਰਕੇ ਫਿਰ ਅਸੀਂ ਕੇਸ ਕੀਤਾ। ਫਿਰ ਉਹਨਾਂ ਨੇ ਦੋ ਤਿੰਨ ਤਰੀਕਾਂ ਪਈਆਂ, ਨਹੀਂ ਆਏ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਵਾਰਨ ਕੀਤਾ ਕਿ ਹੁਣ ਸੰਮਣ ਹੀ ਆਉਗੇ, ਫਿਰ ਉਹ ਆ ਗਏ।
ਹਾਂ, ਫਿਰ ਉਹ ਆ ਗਏ ਨਾ।
ਕਹਿੰਦੇ ਆਪਾਂ ਬਹਿ ਕੇ ਗੱਲ ਕਰਨੀ ਆ। ਆਪਾਂ ਕਿਹਾ ਇੰਨੇ ਟਾਈਮ ਤੋਂ ਇਹੀ ਤਾਂ ਗੱਲ ਕਰਦੇ ਸੀ ਵੀ ਬਹਿ ਕੇ ਗੱਲ ਕਰ ਲਓ, ਆ ਜਾਓ, ਨਹੀਂ ਆਏ।
ਹਾਂ ਹਾਂ,
ਬਟ
ਉਸ ਤੋਂ ਬਾਅਦ ਫਿਰ ਠੀਕ ਹੋ ਗਿਆ।
ਫਿਰ ਹੁਣ ਠੀਕ, ਫਿਰ ਸਾਰੇ ਵੱਡੇ ਵੀ ਕਹਿੰਦੇ ਚਲੋ ਇੱਕ ਵਾਰ ਮੌਕਾ ਦਿੰਨੇ ਆ।
ਅਹ ਮੈਂ ਵੀ ਸੁਣਿਆ ਸੀ ਵੀ ਉਹਨਾਂ ਨੇ ਵੀਡੀਓ ਵੀ ਦੇਖੀ ਸੀ ਆਪਣੇ ਵਾਲੀ ਜਿਹੜੀ ਆਪਾਂ ਪਾਈ ਸੀਗੀ ਨਾ ਫਿਰ।
ਸਾਰੀਆਂ, ਹਾਂਜੀ, ਸਾਰੀਆਂ ਦੇਖੀਆਂ ਉਹਨਾਂ ਨੇ ਵੀਡੀਓ। ਮੇਰੇ ਹਸਬੈਂਡ ਕਹਿੰਦੇ ਸੀ ਸਾਰੇ ਮੁਹੱਲੇ 'ਚ ਫੈਲੀਆਂ ਹੋਈਆਂ ਤੁਹਾਡੀਆਂ ਵੀਡੀਓ।
ਹਾਂ।
ਅਸੀਂ ਕਿਹਾ ਕੋਈ ਗੱਲ ਨਹੀਂ, ਫੈਲਣ ਦਿਓ, ਸਾਨੂੰ ਕੋਈ ਡਰ ਨਹੀਂ ਆ, ਅਸੀਂ ਕਿਹੜਾ ਕੋਈ ਉਹ ਕਰਦੇ ਹੈ ਨਾ, ਹਾਂਜੀ, ਚੋਰੀ ਕੀਤੀ ਆ ਜਾਂ ਕੋਈ ਡਾਕਾ ਮਾਰਿਆ।
ਹਾਂਜੀ, ਚੋਰੀ ਕੀਤੀ ਹੈ ਨਾ। ਹੁਣ ਕਿੱਦਾਂ ਸੰਤੁਸ਼ਟ ਹੋ?
ਬਿਲਕੁਲ, ਹੁਣ ਤਾਂ ਠੀਕ ਆ। ਹਾਂਜੀ।
ਵਧੀਆ ਹੋ ਗਿਆ, ਗੁੱਡ ਚੱਲ ਰਿਹਾ ਨਾ ਸਾਰਾ ਕੁਝ।
ਹਾਂਜੀ, ਹੁਣ ਤਾਂ ਮੇਰੇ ਮਦਰ ਇਨ ਲੋ ਵੀ ਰੋਜ਼ ਦੇ ਕਿੰਨੇ ਹੋ ਗਏ ਸਬਸਕ੍ਰਾਈਬਰ, ਕਿੰਨੇ ਹੋ ਗਏ।
ਹੁਣ ਆਪਾਂ YouTube ਬਾਰੇ ਵੀ ਗੱਲ ਕਰਦੇ। ਅੱਛਾ, ਜਦੋਂ YouTube ਮੈਂ ਤੁਹਾਨੂੰ ਆਇਆ ਸੀਗਾ, ਉਦੋਂ YouTube ਬਾਰੇ ਤੁਹਾਡੀ ਕੀ ਥਿੰਕ ਸੀ, ਕੀ ਸੋਚ ਸੀਗੀ YouTube ਪ੍ਰਤੀ?
ਸਾਨੂੰ ਪਹਿਲਾਂ ਮਤਲਬ ਕਾਫੀ ਜਣਿਆਂ ਨੇ ਕਿਹਾ ਕਿ ਆਪਣਾ ਚੈਨਲ ਬਣਾਓ, ਵੀਡੀਓਜ਼ ਪਾਇਆ ਕਰੋ, ਜਦੋਂ ਸਾਡੀ ਇੰਟਰਵਿਊਜ਼ ਦੇਖ ਕੇ ਕਿ ਤੁਹਾਡੀ ਇੰਨੇ ਲੋਕਾਂ ਨੇ ਇੰਟਰਵਿਊ ਤੇ ਇੰਨੇ ਜ਼ਿਆਦਾ ਮਿਲੀਅਨ ਵਿਊ ਆ ਗਏ ਹਨਾ।
ਹਾਂਜੀ ਹਾਂਜੀ, ਸਹੀ ਹੈ।
ਪਰ ਸਾਨੂੰ ਕਈ ਵਿੱਚ ਕਹਿੰਦੇ ਸੀਗੇ ਬਹੁਤ ਵਧੀਆ ਹੁੰਦਾ, ਇਹ ਤੋਂ ਪੇਮੈਂਟ ਵੀ ਆਉਂਦੀ ਤੁਹਾਨੂੰ ਆਪਣਾ ਥੋੜਾ ਬਹੁਤਾ। ਕਈਆਂ ਨੂੰ ਜਦੋਂ ਅਸੀਂ ਇੱਦਾਂ ਸਲਾਹ ਲੈਂਦੇ ਸੀ, ਕਹਿੰਦੇ ਕੁਛ ਨਹੀਂ ਆਉਂਦਾ, ਇਹ ਐਵੇਂ ਫੜਾਂ ਹੈਗੀਆਂ ਆ, ਏਦਾਂ ਕੋਈ ਨਹੀਂ ਹੈਗਾ, ਐਵੇਂ ਨਾ ਕਿਸੇ ਦੇ ਮਗਰ ਲੱਗੋ, ਇਹ ਕਿਹੜੇ ਕੰਮਾਂ 'ਚੋਂ ਕੰਮ ਹੈਗਾ।
ਹਮ
ਸਾਰੇ ਕਹਿੰਦੇ, ਕੋਈ ਕਹਿੰਦਾ ਸੀ ਗਲਤ ਵਰਡਿੰਗ ਵੇ ਲੁੱਚ ਪੋ ਹੈਗਾ, ਇਹ ਵੋ ਬੜਾ ਕੁਝ ਬੋਲਦੇ ਸੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਫਿਰ ਅਸੀਂ ਆਪ ਵੀ ਕਹਿੰਦੇ ਸੋਚਦੇ ਸੀ ਇੱਦਾਂ ਕਿ ਯਾਰ ਸਾਡੇ ਰਿਸ਼ਤੇਦਾਰ ਕੀ ਕਹੂਗੇ, ਦੱਸ ਇਹ ਕਿਹੜੇ ਕੰਮੀ ਪਈਆਂ ਹੋਈਆਂ, ਕੀ ਕਰਦੀਆਂ ਹਨਾ, ਇੱਦਾਂ ਸੋਚਦੇ ਸੀ।
ਹਮ ਹਾਂ ਬਿਲਕੁਲ। ਪਰ ਆਪਾਂ ਕੁਝ ਗਲਤ ਥੋੜੀ ਨਾ ਕਰਦੇ ਸੀਗੇ, ਜਾਂ ਕੋਈ ਗਲਤ ਥੋੜੀ ਨਾ ਹੈਗਾ ਆ।
ਹਾਂਜੀ ਫਿਰ ਹਾਂਜੀ।
ਇੱਕ ਆਪਣੀ ਜੋ ਡੇਲੀ ਲੋਕੀ ਲੋਕੀ ਡੇਲੀ ਬਲੌਗਿੰਗ ਕਰਦੇ ਆ, ਤੁਸੀਂ ਆਪਣਾ ਦਿਖਾ ਰਹੇ ਆ, ਸਾਡੀ ਸ਼ੋਪ ਆ, ਇੱਥੇ ਸਾਡੀ ਸ਼ੋਪ ਆ, ਅਸੀਂ ਵਰਕ ਕਰਦੇ ਆ, ਡੇਲੀ ਰੂਟੀਨ ਇਹੀ ਆ, ਅੱਜ ਅਸੀਂ ਆਪਣੀ ਸ਼ੋਪ ਤੇ ਆਏ ਆ, ਅੱਜ ਅਸੀਂ ਆਹ ਬਣਾਇਆ, ਤੇ ਇਹ ਇਹ ਕੁਝ ਚੱਲਦਾ ਪਿਆ ਅੱਜ ਕੱਲ, ਠੀਕ ਹੈ ਨਾ?
ਹਾਂਜੀ। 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 ਹਾਂਜੀ।
ਤੇ ਤੁਸੀਂ ਕੀ ਇਸ ਤੋਂ ਵੱਖਰਾ ਕਰ ਰਹੇ ਆ, ਰਾਈਟ?
ਹਾਂਜੀ। ਉਹੀ ਹਾਂਜੀ।
ਅੱਗੇ ਤੁਸੀਂ ਕਿਸੇ ਦੇ ਜ਼ਰੀਏ ਕਰਦੇ ਸੀਗੇ, ਰਾਈਟ?
ਹਾਂਜੀ।
ਅੱਜ ਤੁਸੀਂ ਆਪਣੇ ਚੈਨਲ ਤੇ ਖੁਦ ਕਰਦੇ ਪਏ ਆ। ਅੱਗੇ ਕਿਸੇ ਨੂੰ ਤੁਹਾਡਾ ਉਹ ਪ੍ਰੋਫਿਟ ਜਾਂਦਾ ਸੀ, ਅੱਜ ਤੁਹਾਨੂੰ ਖੁਦ ਨੂੰ ਆਉਣ ਵਾਲਾ ਆ, ਰਾਈਟ?
ਹਾਂਜੀ। ਹਾਂਜੀ।
ਤੇ ਵਧੀਆ ਹੋ ਗਿਆ ਨਾ,
ਹਾਂਜੀ। ਬਹੁਤ ਵਧੀਆ। ਹੁਣ ਤਾਂ ਸਾਨੂੰ ਬਸ ਇੰਨੀ ਪੇਮੈਂਟ ਤਾਂ ਸਾਨੂੰ ਪਤਾ ਨਹੀਂ, ਪਰ ਸਾਨੂੰ ਇੰਨੇ ਪਿਆਰ ਕਰਨ ਵਾਲੇ ਮਿਲਦੇ ਪਏ, ਸਾਨੂੰ ਇੰਨੇ 'ਚ ਹੀ ਬੜੀ ਖੁਸ਼ੀ ਹੁੰਦੀ ਪਈ ਆ ਕਿ ਸਾਨੂੰ ਇੰਨੇ ਜ਼ਿਆਦਾ ਪਿਆਰ ਕਰਦੇ ਆ।
ਹਨਾ?
ਬਹੁਤ ਚੰਗਾ ਲੱਗਦਾ ਜਦੋਂ ਕਿਸੇ ਦੀ ਕਾਲ ਆਉਂਦੀ।
ਕਦੀ ਜੀ ਕੀਤਾ, ਯਾਦ ਕੀਤਾ ਮੈਨੂੰ ਕਦੀ? ਸੱਚ ਦੱਸਣਾ।
ਬ- ਬਹੁਤ ਅਸੀਂ ਰੋਜ਼ ਕਰਦੇ, ਜੇ ਤੁਸੀਂ ਨਾ ਆਉਂਦੇ ਤੇ ਅਸੀਂ ਕੁਝ ਨਹੀਂ ਕਰਨਾ ਸੀ,
ਅਸੀਂ ਰੋਜ਼ ਕਰਦੇ ਆਂ।
ਉਹ ਨਾ ਨਾ ਨਾ।
ਕਿਉਂਕਿ ਏਦਾਂ ਤਾਂ ਸਾਨੂੰ ਬਹੁਤ ਜਣਿਆਂ ਨੇ ਕਿਹਾ ਬਣਾ ਲਓ ਬਣਾ ਲਓ ਆਪਣਾ ਚੈਨਲ। ਦੀਦੀ ਹਰਦੀਪ ਦੀਦੀ ਜਦੋਂ ਕਾਲ ਆਈ ਸੀ, ਉਹਨਾਂ ਨੇ ਵੀ ਇਹ ਕਿਹਾ ਸੀ ਕਿ ਹਾਂ ਠੀਕ ਆ ਕੋਈ ਗੱਲ ਨਹੀਂ, ਕਿਉਂਕਿ ਅਸੀਂ ਕਿਹੜਾ ਬਣਾਉਣਾ ਸੀ, ਨਾ ਸਾਨੂੰ ਪਤਾ ਸੀ।
ਹਾਂ,
ਜੇ ਤੁਸੀਂ ਘਰ ਆ ਕੇ ਨਾ ਦੱਸ ਕੇ ਜਾਂਦੇ।
ਫਿਰ ਹਰਦੀਪ ਦੀਦੀ ਨੇ ਮੈਨੂੰ ਕਿਹਾ ਵੀ ਸਪੈਸ਼ਲੀ ਹਰਪਾਲ ਅੱਜ ਜਾ ਕੇ ਆਉਣਾ। ਮੈਂ ਕਿਹਾ ਦੀਦੀ ਜ਼ਰੂਰ ਮੈਂ ਜਾ ਕੇ ਆਉਂਗਾ ਨਾ।
ਹਾਂਜੀ।
ਤੇ ਬਸ ਉਸੇ ਦਿਨ ਆਪਾਂ ਸ਼ਾਮ ਨੂੰ ਆ ਗਏ, ਨਾਲ ਮੇਰੇ ਸੁੱਖਾ ਭਾਜੀ ਸੀਗੇ ਸਾਡੇ ਬਾਬਾ ਜੀ।
ਹਾਂਜੀ। ਹਾਂਜੀ।
ਤੇ ਪਰ ਉਦੋਂ ਤੁਸੀਂ ਇੱਕ ਪ੍ਰੋਮਿਸ ਕੀਤਾ ਸੀਗਾ, ਯਾਦ ਕਰੋ, ਯਾਦ ਆਇਆ ਕੁਛ?
ਤੇ ਬਹੁਤ ਵਧੀਆ। ਸਾਗ ਦਾ
ਇਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਭਾਜੀ ਵੀ ਤੁਸੀਂ ਹੁਣ ਦੁਬਾਰਾ ਗੇੜਾ ਕਿੱਦਣ ਮਾਰਨਾ? ਮੈਂ ਕਿਹਾ ਵੀ ਦੁਬਾਰਾ ਗੇੜਾ ਭਾਵੇਂ ਮੈਂ ਹਫ਼ਤੇ ਬਾਅਦ ਆ ਜਾਵਾਂ, ਜਿੱਦਣ ਸਾਗ ਬਣਾਇਆ ਨਾ ਮੈਨੂੰ ਦੱਸ ਦੇਣਾ, ਫੋਨ ਕਰ ਦਿਓ। ਇਹਨਾਂ ਨੇ ਸਾਗ ਬਣਾਇਆ ਤੇ ਇਹਨਾਂ ਦੇ ਹਸਬੈਂਡ ਘੋਟਦੇ ਪਏ ਸੀ, ਤੇ ਇੱਧਰ ਮੈਡਮ ਇਹ ਆਹ ਦੇਖੋ ਜੀ ਜੀਜਾ ਜੀ ਐਸੇ ਘੋਟ ਰਹੇ ਹੈ ਸਾਗ ਕੋ। ਮੈਂ ਵੀ ਥੱਲੇ ਕਮੈਂਟ ਕਰਤਾ, ਮੈਂ ਕਿਹਾ ਸਾਗ ਬਹੁਤ ਸਵਾਦ ਸੀ, ਤੇ ਥੋੜ ਕੇ ਮਿਰਚਾਂ ਥੋੜੀਆਂ ਘੱਟ
ਤੁਸੀਂ ਸ਼ਾਰਟ ਵੀਡੀਓ ਦੇਖ ਲਈ, ਪੂਰਾ ਵਲੌਗ ਤਾਂ ਦੇਖਿਆ ਨਹੀਂ। ਆਪਾਂ
ਤੇ
ਅਸੀਂ ਸਪੈਸ਼ਲ ਬਲੌਗ ਗਏ ਸੀ ਭਾਜੀ, ਹਰਪਾਲ ਭਾਜੀ ਸਾਗ ਬਣ ਗਿਆ, ਆ ਜਾਓ ਤੇ ਖਾ
ਵਲੌਗ 'ਚ ਸਪੈਸ਼ਲ ਨਾਮ ਲਿਆ ਸੀ ਭਾਜੀ ਦਾ।
ਚਲੋ
ਲਓ।
ਹਜੇ ਬਣਦਾ ਸੀ, ਬਣਦਿਆਂ ਨੂੰ ਆਪਾਂ ਤਾਂ
ਚਲੋ,
ਜਿਹਨੇ ਜਿਹਨੇ ਬਲੌਗ ਦੇਖਿਆ ਦੱਸਿਓ ਅਸੀਂ ਹਰਪਾਲ ਭਾਈ ਦਾ ਨਾਮ ਲਿਆ ਕਿ ਨਹੀਂ ਲਿਆ।
ਸੱਦਾ ਦੇ ਦਿੱਤਾ ਸੀ।
ਨਹੀਂ ਨਹੀਂ, ਗੁੱਡ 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 ਗੁੱਡ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਦਾ ਇੱਕ ਮਜ਼ਾਕ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਦੱਸੋ ਕੁਛ ਆਪਣੇ ਬਾਰੇ, ਸਾਗ ਕਿੱਦਾਂ ਬਣਾਇਆ ਸੀ?
ਮੈਂ ਕੀ ਦੱਸ,
ਹਾਂ, ਸਹੀ ਤਾਂ ਸਾਰੀ ਸਟੋਰੀ ਦੱਸ ਹੁਣ।
ਸਾਗ
ਸਾਗ ਦੀ ਰੈਸਿਪੀ ਕਿੱਦਾਂ? ਵੈਸੇ ਮੈਂ ਵੀ ਪਾਈ ਆ, ਮੈਂ ਵੀ ਪਾਈ ਹੋਈ ਆ ਪ੍ਰੋਪਰ ਸਾਗ
ਨਹੀਂ। ਹਾਂਜੀ, ਮੈਂ
ਪਰ ਇਹਨੇ ਚੁੱਲ੍ਹਾ ਵੀ
ਕਿੱਦਾਂ।
ਤੁਹਾਡਾ ਵਲੌਗ ਦੇਖ।
ਤਾਂ ਤੋੜਿਆ ਨਾ ਪਹਿਲਾਂ, ਫਿਰ ਮੰਮੀ ਨੇ ਦੁਬਾਰਾ ਸਾਗ ਇਕੱਠਾ ਵੀ ਕੀਤਾ ਨਾ।
ਅੱਛਾ, ਚੁੱਲ੍ਹਾ ਹੀ ਤੋੜਦਾ, ਸੁਣ ਲਓ ਇਹ। ਹੈਲੋ ਗਾਇਸ, ਹਮਨੇ ਚੁੱਲ੍ਹਾ ਚੁੱਲ੍ਹਾ ਤੋੜ ਦਿਆ ਹੈ।
ਮੰਮੀ ਵੀ ਮੈਨੂੰ ਕਹਿ ਰਹੇ ਸੀ, ਮੰਮੀ ਕਹਿੰਦੇ ਹੁਣ ਚੁੱਲ੍ਹਾ ਤੋੜਤਾ, ਹੁਣ ਵੀ ਵਲੌਗ ਬਣਾ ਕੇ ਪਾ ਵਲੌਗ।
ਇਹ ਚਾਹੀਦਾ ਸੀਗਾ ਵੈਸੇ ਵੀ ਚੁੱਲ੍ਹਾ ਟੁੱਟਾ ਕਿੱਦਾਂ,
ਚੁੱਲ੍ਹਾ ਪਹਿਲੇ ਤਿੜਿਆ ਹੋਇਆ ਸੀਗਾ, ਜਿੱਦਾਂ ਮੰਮੀ ਨੇ ਮਤਲਬ ਉਹਦੇ ਵਿੱਚ, ਹੋਰ ਮੇਰਾ ਤਾਂ ਨਾਮ ਲੱਗਾ ਮਾੜਾ ਜਿਹਾ, ਤੇ ਚੁੱਲ੍ਹਾ ਏਦਾਂ ਹੀ ਜਿੱਦਾਂ ਤਿੜਿਆ ਹੋਇਆ ਸੀ, ਮੰਮੀ ਨੇ ਚਲੋ ਕਹਿ ਤਾ, ਕਹਿੰਦੇ ਕਿ ਰੱਬਾ ਨਹੀਂ ਜਾਣਾ ਸਾਗ, ਮੰਮੀ ਨੇ ਉੱਪਰ ਰੱਖ ਦਿੱਤਾ ਸਾਗ, ਤੇ ਸਾਗ ਬਚ ਵੀ ਗਿਆ, ਥੋੜਾ ਥੋੜਾ ਡੁੱਲ ਗਿਆ, ਬਾਕੀ ਹੋ ਸਕਦਾ ਪਤਾ ਨਹੀਂ।
ਐਵੇਂ ਨਾ ਹੀ ਲੱਗਾ ਸਾਡਾ ਵੈਸੇ ਨਾ। ਆਹ ਦੇਖ ਲਿਆ, ਸਾਗ ਬਚ ਗਿਆ, ਨਜ਼ਰ ਲੱਗੀ ਹੋਣੀ ਸਾਗ ਨੂੰ, ਪੱਕੀ ਗੱਲ ਆ। ਚੁੱਲ੍ਹਾ ਦਾ ਨਵਾਂ ਬਣ ਜਾਣੇ, ਸਾਗ ਖਾਣਾ ਸੀ, ਸਾਗ ਬਚਾਉਣਾ ਚਾਹੀਦਾ ਸੀ। ਬਣਿਆ ਕਿੱਦਾਂ ਦਾ, ਬਣਿਆ ਕਿੱਦਾਂ ਦਾ?
ਤੇ ਬਣਿਆ ਬਹੁਤ ਸਵਾਦ।
ਬਹੁਤ ਸਵਾਦ। ਖਾਂਦਿਆਂ ਨੂੰ ਵੀ ਤੁਹਾਨੂੰ ਸੰਗ ਨਹੀਂ ਆਈ, ਚੇਤਾ ਨਹੀਂ ਆਇਆ?
ਤੁਸੀਂ ਤੁਸੀਂ ਅੱਜ ਆਣਾ ਸੀ, ਸਾਨੂੰ ਪਹਿਲਾਂ ਦੱਸ ਦੇ ਵੀ ਮੈਂ ਆਉਣਾ ਆ।
ਫੋਨ ਕੀਤਾ, ਮੈਂ ਕਿਉਂ ਦੱਸ ਕੇ ਆਉਂਦਾ ਬਈ? ਤੁਸੀਂ ਮੈਨੂੰ ਇਹ ਪ੍ਰੋਮਿਸ ਕੀਤਾ ਸੀ ਭਾਜੀ ਜਿੱਦਣ ਸਾਗ ਬਣਾਇਆ ਤੁਹਾਨੂੰ ਫੋਨ ਕਰਾਂਗੇ।
ਆਪਾਂ ਸਾਰੇ ਦੁਨੀਆ 'ਚ ਫੇਮਸ ਕਰ ਰਹੇ ਆ ਭਾਜੀ ਨੂੰ, ਭਾਜੀ ਦਾ ਨਾਮ ਲਿਆ ਤੇ ਫੋਨ ਤਾਂ ਬਹੁਤ ਛੋਟੀ ਜਿਹੀ ਚੀਜ਼ ਹੈਗੀ ਆ, ਅਸੀਂ ਸਪੈਸ਼ਲ ਨਾਮ ਲਿਆ ਵਲੌਗ 'ਚ।
ਓ ਮਾਈ ਗੋਡ, ਮਾਈ ਗੋਡ, ਮਾਈ, ਉਹ ਗਲਤੀ ਗਲਤੀ ਹੋ ਗਈ ਮੇਥੋਂ, ਗਲਤੀ ਹੋ ਗਈ।
ਤੇ ਮੈਂ ਤੁਹਾਨੂੰ ਕਾਲ ਵੀ ਕੀਤੀ, ਆਪਾਂ ਹਜੇ ਉਦੋਂ ਸਾਗ ਖਾਧਾ ਨਹੀਂ ਸੀ ਭਾਜੀ।
ਨਹੀਂ ਖਾ ਕੇ ਕਰ ਦੇਣੀ ਸੀਗੀ।
ਕਿਉਂ ਅਸੀਂ ਤੁਹਾਡੇ ਨਾਲ ਜੋ ਪ੍ਰੋਮਿਸ ਕੀਤਾ ਸੀ ਆਪਾਂ ਉਹ ਪੂਰਾ ਕੀਤਾ। ਦੱਸ ਭਾਜੀ, ਕਹਿੰਦੇ ਨਾ ਤੁਸੀਂ ਪ੍ਰੋਮਿਸ ਕੀਤਾ ਸੀ।
ਮਾਈ ਗੋਡ। ਚਲੋ ਨੈਕਸਟ ਟਾਈਮ ਜਿੱਦਣ ਬਣਾਉਣਾ ਫਿਰ ਦੱਸਿਓ ਨਾ, ਠੀਕ ਆ?
ਮੈਂ ਤਾਂ ਜਦੋਂ ਤੋਂ ਤੁਸੀਂ ਪਹਿਲਾ ਦਿਨ ਆਏ ਸੀ, ਮੈਂ ਉਦੋਂ ਕਿਹਾ ਨੀ ਭਾਜੀ ਮੁੜ ਕੇ ਤੁਸੀਂ ਕੋਈ ਬਹਾਨਾ ਨਾ ਲਾ ਦਿਓ ਵੀ ਮੈਂ ਉੱਥੇ ਗਿਆ ਉੱਥੇ ਗਿਆ, ਮੇਰੇ ਤੋਂ ਆ ਨਹੀਂ ਹੋਣਾ। ਤੁਸੀਂ ਕਹਿੰਦੇ ਨਹੀਂ ਨਹੀਂ ਭੈਣ, ਮੈਂ ਏਦਾਂ ਨਹੀਂ ਕਰਦਾ, ਮੈਂ ਜ਼ਰੂਰ ਆਉਂਗਾ।
ਓਏ ਸਾਂਗਾ ਵੇ ਕਿੱਦਾਂ ਲਾਉਂਦੀ ਆ, ਡਿੱਟੋ ਸਾਂਗਾ ਲਾਉਂਦੀ ਆ।
ਫਿਰ ਤੁਸੀਂ ਉਹ ਨਾ ਕਰਤਾ। ਬਈ ਆਪਾਂ ਤਾਂ ਸਾਰਾ ਰੀਅਲ ਦੱਸ ਰਹੇ ਹਾਂ, ਹੈਨਾ।
ਨਹੀਂ ਮੈਂ ਮੰਨਦਾ, ਰੀਅਲ ਦੱਸ ਰਹੀ ਆ। Okay good. ਤੇ ਤੁਹਾਡੇ ਬੁਲੰਦ ਹੌਸਲੇ ਨੂੰ ਬਹੁਤ ਬਾਬਾ ਤਰੱਕੀਆਂ ਬਖਸ਼ੇ, ਤੇ ਜਿੰਨੇ ਮੇਰੇ ਭਰਾ ਭੈਣ ਭਰਾ ਵੀਰ ਦੇਖਦੇ ਆ ਤੇ ਬੁਲੰਦ ਹੌਸਲੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਾ ਕੇ। ਤੇ ਇਹਨਾਂ ਦਾ ਡੇਲੀ ਬਲੌਗ ਆਉਂਦਾ ਆ, ਰਾਈਟ?
ਹਾਂਜੀ, ਜ਼ਿਆਦਾ ਅਗਰ ਕਿਤੇ ਬਿਜ਼ੀ ਹੋ ਜਾਈਏ ਫੇਰ ਨਹੀਂ ਪਾ ਹੁੰਦਾ।
ਠੀਕ ਹੈ। ਤੇ ਬਹੁਤ ਮਹਾਰਾਜ ਦੀ ਕਿਰਪਾ ਆ ਵੀ ਦਿਨਾਂ ਦੇ ਵਿੱਚ ਇਹ ਤਰੱਕੀ ਕਰ ਰਹੇ ਆ। ਮਹਾਰਾਜ ਹੋਰ ਚੜ੍ਹਦੀ ਕਲਾ 'ਚ ਰੱਖੇ, ਹਜ਼ਾਰਾਂ ਚ ਆਉਣ, ਲੱਖਾਂ ਚ ਆਉਣ, ਕਰੋੜਾਂ 'ਚ ਵੀ ਜਾਣ, ਸਬਸਕ੍ਰਾਈਬਰ ਵਿਊਵਰ ਮਿਲੀਅਨ 'ਚ ਜਾਣ।
ਹਾਂਜੀ,
ਫਿਰ ਇੱਕ ਦਿਨ ਸੈਲੀਬ੍ਰਿਟੀ ਬਣ ਜਾਣਾ, ਪੁੱਛਿਆ ਕਰਨਾ ਹਾਂਜੀ ਭੈਣ ਜੀ ਆ ਜਾਈਏ, ਟਾਈਮ ਹੈਗਾ ਤੁਹਾਨੂੰ ਮਿਲਣ ਆਉਣਾ ਸੀ।
ਨਹੀਂ, ਤੁਹਾਨੂੰ ਪੁੱਛਣ ਦੀ ਲੋੜ ਨਹੀਂ।
ਤੁਹਾਨੂੰ ਤੇ ਤੁਹਾਨੂੰ ਨਹੀਂ ਏਦਾਂ ਆਪਾਂ ਕਰ ਸਕਦੇ ਪਏ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ।
ਨਹੀਂ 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 ਨਹੀਂ, thank you ਤੁਹਾਡਾ ਬਹੁਤ ਬਹੁਤ, ਤੁਹਾਡਾ ਬੜੱਪਣ ਆ।
ਨਹੀਂ ਸੱਚੀ, ਜਿਨ੍ਹਾਂ ਨੇ ਸਾਨੂੰ ਇੱਥੋਂ ਇੱਥੇ ਕਰਤਾ, ਆਪਾਂ ਉਹਨਾਂ ਨੂੰ ਕਿੱਦਾਂ ਟਾਈਮ ਦੇ ਸਕਦੇ ਹਾਂ?
ਬਾਕੀ ਨਹੀਂ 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 ਮੇਰੀ ਭੈਣ, ਨਹੀਂ ਨਹੀਂ ਨਹੀਂ। ਆਹ ਦੇਖ ਕਹਿਤਾ, ਕਹਿੰਦੇ ਅਸੀਂ ਉਹਨਾਂ ਨੂੰ ਕਿੱਦਾਂ ਟਾਈਮ।
ਮਤਲਬ ਕਿ ਉਹ ਮੈਂ ਉਹ ਨਹੀਂ ਕਹਿ ਰਹੀ, ਮਤਲਬ ਕਿ ਤੁਹਾਨੂੰ ਇਹ ਥੋੜੀ ਨਾ ਕਹਿ ਸਕਦੇ ਤੁਸੀਂ ਕਾਲ
ਮਤਲਬ ਉਹਨਾਂ ਨੂੰ ਟਾਈਮ ਨਹੀਂ ਦੇਣਾ, ਤੁਸੀਂ ਆ ਸਕਦੇ
ਨਹੀਂ ਨਹੀਂ
ਕਰਕੇ ਆਇਓ,
ਖੁੱਲਾ
ਬਿਲਕੁਲ
ਤੁਸੀਂ ਜਦੋਂ ਦਿਲ ਕਰਦਾ ਉਦੋਂ ਆਓ।
ਟਾਈਮ।
ਨਹੀਂ ਨਹੀਂ, ਸਹੀ ਹੈ, ਬਹੁਤ ਵਧੀਆ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਹੋਰ ਕੁਛ ਕੁਝ ਕਹਿਣਾ ਚਾਹੁੰਦੇ ਹੋਵੋ?
ਬਾਕੀ ਜੇ ਬਾਕੀ ਜੇ ਤੁਹਾਨੂੰ ਸਾਡੀ ਕਿਸੇ ਗੱਲ ਦਾ ਗੁੱਸਾ ਲੱਗਾ, ਉਹਦੇ ਲਈ ਤੇ ਸੌਰੀ।
ਨਹੀਂ ਨਹੀਂ ਮੇਰੀ ਭੈਣ, ਨਹੀਂ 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 ਨਹੀਂ, ਇਹ ਤਾਂ ਦੇਖੋ ਇੱਕ ਇੱਕ ਮਜ਼ਾਕ, ਹਾਸੇ ਖੇਡੀਆਂ, ਮਿੱਠੀ ਮਿੱਠੀਆਂ ਮਿੱਠੀਆਂ ਆ, ਹੋਰ ਇਹਦੇ 'ਚ ਗੁੱਸੇ ਵਾਲੀ ਕੋਈ ਗੱਲ ਨਹੀਂ ਹੈਗੀ। ਇਹਨਾਂ ਦਾ ਬਕਾਇਦਾ ਮੈਨੂੰ ਫੋਨ ਆਇਆ ਸੀ, ਮੇਰੇ ਤੋਂ ਨਹੀਂ ਚੱਕ ਹੋਇਆ ਸੀਗਾ। ਰਾਈਟ, ਖੁਸ਼ ਤਾਂ ਕਹਿਤਾ
ਨਹੀਂ ਨਹੀਂ ਨਹੀਂ, ਭਾਜੀ ਨੇ ਮੈਨੂੰ ਬੈਕ ਕਾਲ ਕੀਤੀ ਸੀਗੀ।
ਹੁਣ ਖੋਜਿਆ। ਲਓ ਜੀ, ਹੌਲੀ ਹੌਲੀ ਭੇਤ ਖੋਲਦੇ ਪਏ ਆ।
ਹਾਂਜੀ, ਮੈਨੂੰ ਬੈਕ ਕਾਲ ਆਈ ਸੀ ਭਾਜੀ ਦੀ। ਮੈਂ ਕਾਲ ਕੀਤੀ, ਉਹਦਾ ਭਾਜੀ ਬਿਜ਼ੀ ਹੋਣੇ ਆ, ਨਹੀਂ ਅਟੈਂਡ ਕੀਤੀ ਕਾਲ। ਫਿਰ ਮੇਰੇ ਬਾਅਦ ਚ ਭਾਜੀ ਦੀ ਬੈਕ ਕਾਲ ਆਈ ਸੀ।
ਆਈ ਸੀ ਆਈ ਸੀ, ਹਾਂਜੀ ਆਈ ਸੀ, ਠੀਕ ਹੈ ਜੀ, ਮੰਨ ਲਿਆ ਜੀ।
ਹਾਂਜੀ ਤੁਹਾਡੀ ਹਾਂਜੀ ਤੁਹਾਡੀ ਮੈਨੂੰ ਕਾਲ ਆਈ ਸੀ। ਫਿਰ ਮੈਂ ਭਾਜੀ ਨੂੰ ਕਿਹਾ, ਭਾਜੀ ਸਾਗ ਬਣਾਇਆ, ਤੁਸੀਂ ਆਏ ਨਹੀਂ।
ਅੱਛਾ, ਉਹ ਆਪਣੀ ਉਹ ਕਿੱਥੇ ਆ ਜੀਤੇ, ਕਿੱਥੇ ਆ ਜੀਤੇ?
ਮੈਂ ਜਿੱਤੇ
ਇਹ ਦੂਜੀ, ਸੌਰੀ, ਉਹਦਾ ਨਹੀਂ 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 ਨਹੀਂ, ਉਹਦਾ ਨਾਂ ਰੀਨਾ, ਰੀਨਾ, ਰੀਨਾ ਕਹਾਂ ਪੇ ਹੈ?
ਭੁੱਲ ਗਏ, ਦੇਖਿਆ ਭਾਜੀ ਭੁੱਲ ਗਏ। ਰੀਨਾ। ਹਾਂਜੀ, ਉਹ ਬੁਟੀਕ ਤੇ, ਉਹ ਬੁਟੀਕ ਤੇ।
ਹਾਂ ਹਾਂ, ਗਲਤ ਗੱਲ ਆ, ਆਪ ਦੁਕਾਨੇ ਪੈ ਨਹੀਂ, ਵਿਚਾਰੀ ਨੂੰ ਬੁਟੀਕ ਤੇ ਘੱਲਦੀ ਆ, ਬੁਟੀਕ ਤੇ ਕਦੇ ਘੱਲਦੀ ਹੁਣ?
ਉਹਨੂੰ ਆਪਾਂ ਕਹਿੰਦੇ, ਉਹਨੂੰ ਇੱਥੇ ਆਣਾ ਮੁਸ਼ਕਿਲ ਆ ਭਾਜੀ।
ਅੱਛਾ ਠੀਕ, ਉੱਥੇ ਠੀਕ ਆ ਕੰਮ ਉਹਦਾ?
ਹਾਂਜੀ ਹਾਂਜੀ।
ਹਾਂ, ਠੀਕ ਹੈ, ਹਾਂਜੀ।
ਠੀਕ ਆ ਉਹਦਾ। ਤੇ ਇੱਕ ਉਹਦਾ ਇੱਕ ਉਹਦਾ ਦੂਜਾ ਨਾਮ ਕੀ ਹੈ? ਰੀਨਾ ਸੁਨੀਤਾ, ਹਾਂਜੀ ਸੁਨੀਤਾ ਦੇਵੀ ਮੇਰੀ ਭੈਣ।
ਸੁਨੀਤਾ, ਸੁਨੀਤਾ ਦੇਵੀ।
ਤੇ ਜਦੋਂ ਬਲੌਗ ਦੇਖੀ ਦੇਖ, ਮੈਂ ਇਹਨਾਂ ਨੂੰ ਕਿਹਾ ਸੀ ਉਹਨੂੰ ਸੱਦ ਲਓ, ਪਰ ਇਹਨਾਂ ਨੇ ਮੈਨੂੰ ਜਾਣ ਨਹੀਂ ਦਿੱਤਾ ਤੈਨੂੰ ਲੈਣ। ਇਹਨਾਂ ਨੂੰ ਘਰ ਜਾ ਕੇ ਘਰ ਜਾ ਕੇ ਪੁੱਛਣਾ ਇਹਨਾਂ ਨੂੰ, ਠੀਕ ਆ? ਮੈਂ ਕਹਿਤਾ
ਕੋਈ ਨਾ।
ਹੁਣ ਲੜਾਈ ਕਰੂਗੀ ਜਾ ਕੇ।
ਆ
ਚਲੋ ਖੁਸ਼।
ਬਹੁਤ ਖੁਸ਼।
ਇਹਨਾਂ ਨੇ ਚਾਹ ਪਿਲਾਈ, ਬਹੁਤ ਸਵਾਦ ਸੀ, ਬਿਸਕੁਟ ਵੀ ਖਿਲਾਏ, ਹਜੇ ਸਮੋਸੇ ਖਿਲਾਉਣ ਨੂੰ ਫਿਰਦੇ ਸੀ, ਮੈਂ ਕਿਹਾ ਮੈਂ ਖਾਂਦਾ ਨਹੀਂ।
ਭਾਜੀ ਜਦੋਂ ਆਉਂਦੇ ਆ ਨਾ, ਬਸ ਰੱਜ ਕੇ ਆਉਂਦੇ ਆ, ਆਪਣਾ ਢਿੱਡ ਭਰ ਕੇ ਆਉਂਦੇ ਆ ਕਿ ਮੈਨੂੰ ਉੱਥੇ ਜਾ ਕੇ ਕੁਝ ਖਾਣਾ ਪੀਣਾ ਨਾ ਪਵੇ, ਖੇਚਲ ਕਹਿੰਦੇ ਅਸੀਂ ਦੇਣੀ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਆਵਾਂਗੇ, ਖਾ ਕੇ ਜਾਵਾਂਗੇ। ਤੇ ਬਰਥਡੇ ਕਦੋਂ, ਬਰਥਡੇ ਕਦੋਂ ਤੇਰਾ?
ਕਦੋਂ ਨੂੰ? ਮੇਰਾ ਤਾਂ ਸਤੰਬਰ ਚ।
ਤੇਰਾ
ਸਤੰਬਰ,
ਇਹਦਾ ਵੀ ਇਹ ਹੁਣ
ਉਹਦਾ
ਉਹਦਾ ਫਰਵਰੀ, ਤੇਰਾਂ ਫਰਵਰੀ ਨੂੰ,
ਆਉਣਾ ਆ ਸੁਨੀਤਾ ਦਾ, ਰੀਨਾ ਦੀ ਦਾਣਾ।
ਲੈ ਫਿਰ ਫਰਵਰੀ ਚ ਆਉਂਦੇ ਆ ਫਿਰ, ਫਰਵਰੀ ਚ ਸਮੋਸੇ ਸਮੋਸੇ ਕਰਨੇ ਆਪਾਂ
ਹਾਂ, ਤੇਰਾਂ ਫਰਵਰੀ ਨੂੰ ਪੱਕਾ ਪੱਕਾ। ਉਹ ਦੇਖ ਲਓ, ਬਲੌਗ ਬਣਦਾ ਪਿਆ, ਮੁੱਕਰਨਾ ਨਹੀਂ ਫੇਰ, ਠੀਕ ਆ?
ਪੱਕਾ। ਮੈਂ ਕਦੇ ਮੁਕਰਨਾ ਹੈ।
ਸਹੀ ਆ।
ਹਾਂ,
ਤੇਰਾਂ ਫਰਵਰੀ ਨੂੰ।
ਤੇਰਾਂ ਫਰਵਰੀ ਨੂੰ ਨਾ, ਉਹ ਵੈਲੈਂਟਾਈਨ ਡੇ ਵੀ ਉਹਨਾਂ ਦਿਨਾਂ 'ਚ ਹੀ ਹੁੰਦਾ,
ਚੌਦਾਂ ਨੂੰ ਹੁੰਦਾ,
ਚੌਦਾਂ ਨੂੰ ਹੁੰਦਾ।
ਚੌਦਾਂ ਫਰਵਰੀ ਨੂੰ ਹੁੰਦਾ ਨਾ। ਲਓ ਜੀ, ਤੇਰਾਂ ਫਰਵਰੀ ਨੂੰ ਕਿਹੜਾ ਡੇ ਹੁੰਦਾ?
ਚੌਦਾਂ ਨੂੰ।
ਤੇਰਾਂ ਫਰਵਰੀ ਨੂੰ
ਇੰਨਾ ਨਹੀਂ ਪਤਾ ਹੁਣ।
ਮੈਨੂੰ ਕਿਹੜਾ ਡੇ ਆਉਂਦਾ।
ਚਲੋ ਜਿਹੜਾ ਵੀ ਡੇ ਹੁੰਦਾ, ਡੇ ਵਧੀਆ ਹੀ ਹੁੰਦਾ ਆ, ਕਿਉਂਕਿ ਸੁਨੀਤਾ ਦਾ ਬਰਥਡੇ ਆ। ਤੇ ਤੁਸੀਂ ਵੀ ਸਾਰੇ ਜਾਣੇ ਆਇਓ, ਜਿਹੜਾ ਜਿਹੜਾ ਦੇਖਦਾ ਆ, ਅਸੀਂ ਵੱਡਾ ਕੇਕ ਕੱਟ ਲਾਂਗੇ। ਆਉਂਗੇ ਨਾ ਬਾਪਾ, ਉਹ ਕਿਹੜਾ ਉਹ ਤਾਂ ਖਾਲੀ ਮੋੜਨਾ ਆ, ਪੰਜ ਸੌ ਇੱਕ ਦੇ ਕੇ ਜਾਣਾ ਹੈ। ਸਿੱਧੀ ਗੱਲ, ਪਿਆਰ ਬਣਦਾ ਆ, ਸਗਨ ਤਾਂ ਬਣਦਾ ਹੀ ਆ।
ਭਾਜੀ ਤੁਸੀਂ ਆ ਜਿਓ, ਉਹੀ ਬਹੁਤ ਆ।
ਐਨੇ thank you, ਬਹੁਤ ਵਧੀਆ। ਆਪਾਂ ਕੱਟ ਦੇਣਾ ਵਿੱਚੋਂ, ਇਹ ਨਹੀਂ ਰੱਖਣਾ, ਮਜ਼ਾਕ ਕਰਦਾ ਠੀਕ ਆ। ਇੰਨੀ ਕੁ ਚੀਜ਼ ਕੱਟ ਦਿਆਂ ਕਿ ਰਹਿਣ ਦਈਏ?
ਲੈ ਹਾਸਾ ਮਜ਼ਾਕ ਵਧੀਆ।
ਆ ਇੱਕ ਹਜ਼ਾਰ ਇੱਕ।
ਇੱਕ ਹਜ਼ਾਰ ਇੱਕ। ਹੁਣ ਠੀਕ ਆ, ਗੁੱਡ। ਅੱਛਾ
ਦੇਖ ਲਿਓ ਤੁਸੀਂ ਆਪਣੇ ਹਿਸਾਬ ਨਾਲ ਕਿੰਨਾ ਕੱਟਣਾ।
ਉਹ ਚ ਹੋਰ ਵਧਾਵਾਂ ਭੈਣ ਮੇਰੀ, ਦੱਸ ਦੇ।
ਮੈਂ ਉਹਦੀ ਗੱਲ ਕਰਦੀ, ਕਟਿੰਗ ਦੀ ਗੱਲ ਕਰਦੀ, ਤੁਸੀਂ ਵਿੱਚੋਂ ਜਿਹੜਾ ਕੱਟਣਾ ਕੱਟ ਦਿਓ।
ਨਹੀਂ, ਹੁਣ ਨਹੀਂ ਕੱਟਣਾ, ਹੁਣ ਤਾਂ ਇੱਕ ਹਜ਼ਾਰ ਇੱਕ ਹੀ ਰਹੂਗਾ। ਮੇਰੀ ਗੱਲ ਸੁਣ, ਭਾਜੀ ਤਾਂ ਹੈਗਾ ਆ, ਤੈਨੂੰ ਨਾਂ ਦਾ ਪਤਾ ਉਹਦਾ ਕੀ ਆ?
ਨਾ।
ਗਗਨ।
ਅੱਛਾ, ਗਗਨ ਤਾਂ ਸਾਡੇ ਗੁਆਂਢੀਆਂ ਦੀ ਨੂੰਹ ਆ।
ਸੱਚੀ? ਅੱਛਾ, ਹੋਰ ਕਿੱਦਾਂ?
ਵਧੀਆ ਜੀ।
ਚਲੋ ਮਹਾਰਾਜ ਤਰੱਕੀਆਂ ਬਖਸ਼ੇ ਤੁਹਾਨੂੰ। ਤੁਹਾਡੇ ਹਸਬੰਡ ਕਿੱਦਾਂ, ਕੀ ਕਰਦੇ ਹੁਣ?
ਹੁਣ ਤਾਂ ਉਹ ਰਿਲਾਇੰਸ ਵਿੱਚ ਜਾਂਦੇ ਆ।
ਓਕੇ, ਜੋਬ ਕਰਦੇ ਆ ਨਾ।
ਹਾਂਜੀ।
ਚਲੋ ਬਹੁਤ ਵਧੀਆ,
ਤੇ ਬਾਕੀ thank you ਭਾਜੀ, ਤੁਸੀਂ ਸਾਨੂੰ ਮਿਲਣ ਆਏ ਤੇ ਸਾਡਾ ਸਭ ਤੋਂ ਪਹਿਲਾਂ ਤਾਂ thank you ਕਿ ਸਾਡੇ ਬੁਲੰਦ ਹੌਸਲੇ ਨੂੰ ਤੁਸੀਂ ਇੰਨੀ ਸਪੋਰਟ ਕੀਤਾ।
thank you thank you thank you.
ਠੀਕ ਹੈ। ਤੇ ਭਾਜੀ ਹੁਣਾਂ ਦਾ ਵੀ ਜਿੱਦਾਂ ਚੈਨਲ ਆ ਤੇ ਭਾਜੀ ਹੁਣਾਂ, ਭਾਜੀ ਵੀ ਯੂਟਿਊਬਰ ਹੀ ਆ, ਸਾਨੂੰ YouTube ਦਾ ਸਾਰੀ ਨੌਲੇਜ ਦੇ ਕੇ ਗਏ ਆ। ਇਹਨਾਂ ਦਾ ਚੈਨਲ ਹੈਗਾ ਆ Great Telecast, ਤੇ ਇਹ ਹੁਣ ਆਪਣਾ ਇੱਕ ਨਵਾਂ ਸ਼ੋਅ ਲੈ ਕੇ ਆਏ ਆ, ਇਹਨਾਂ ਦਾ ਉਹ ਹੈਗਾ road show with Harpal.
ਯਾ ਇਹਨਾਂ ਨੂੰ ਦੇਖਦੇ ਆ ਤੁਸੀਂ ਵੀ ਨਾ ਚ।
ਹਾਂਜੀ, ਅਸੀਂ ਦੇਖਦੇ ਹਾਂ,
Thank you. ਕਿੱਦਾਂ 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 ਦਾ ਲੱਗ- ਅੱਛਾ, ਇੱਥੇ ਵੀ ਆਉਂਦੇ ਆ, ਮੈਂ ਗੱਲ ਨਹੀਂ ਕੀਤੀ। road show ਵਿਦ ਹਰਪਾਲ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ। ਅਸੀਂ ਜਿਹੜੇ ਤੁਹਾਡੇ funny funny ਹੁੰਦੇ ਉਹਨੂੰ ਅਸੀਂ ਜ਼ਿਆਦਾ ਦੇਖਦੇ ਹਾਂ ਕਿ ਸਾਨੂੰ ਬੜਾ ਵਧੀਆ ਲੱਗਦੇ ਆ।
ਓ ਵੈਰੀ ਗੁੱਡ। ਯਾਨੀ ਇਹਨੂੰ ਕੰਟੀਨਿਊ ਰੱਖੀਏ ਨਾਲ ਨਾਲ ਨਾ, ਰਾਈਟ?
ਹਾਂਜੀ ਹਾਂਜੀ, ਅਸੀਂ ਤਾਂ ਇਹੀ ਕਹਿੰਦੇ
ਪਹਿਲਾਂ ਮੈਂ ਇਹ ਸ਼ੋਰਟ ਦਿੱਤੀ ਸੀ ਇੱਕ ਮਿੰਟ ਦਾ ਨਾ, ਫਿਰ ਮੈਂ ਉਹਨੂੰ ਫੁੱਲ ਚ ਲੈ ਕੇ ਗਿਆ, ਕਨਵਰਟ ਕੀਤਾ ਨਾ ਫੁੱਲ ਵੀਡੀਓ ਚ ਦਸ ਪੰਦਰਾਂ ਮਿੰਟ, ਵੀਹ ਮਿੰਟ।
ਹਾਂਜੀ,
ਹੁਣ ਮੈਨੂੰ ਲੱਗਦਾ ਮੈਨੂੰ ਅੱਧੇ ਘੰਟੇ ਦਾ ਵੀ ਬਣਾਵਾਂ, ਮੈਨੂੰ ਆਪ ਨੂੰ ਬਹੁਤ ਮਜ਼ਾ ਆਉਂਦਾ ਹੈ।
ਬਹੁਤ ਵਧੀਆ ਹੁੰਦੇ ਆ। ਅਸੀਂ ਵੀ ਦੁਆ ਕਰਦੇ ਹਾਂ ਤੁਸੀਂ ਹੋਰ ਜ਼ਿਆਦਾ ਅੱਗੇ ਤਰੱਕੀ ਕਰੋ, ਵਧੋ ਤੇ ਵੱਡੇ ਵੱਡੇ ਤੁਸੀਂ ਅੱਗੇ ਹੋਰ ਜ਼ਿਆਦਾ ਅੱਧੇ ਅੱਧੇ ਘੰਟੇ ਦੇ ਘੰਟੇ ਘੰਟੇ ਦੇ ਸ਼ੋਅ ਪਾਓ। ਠੀਕ ਹੈ, ਬਹੁਤ ਵਧੀਆ ਹੁੰਦੇ ਤੁਹਾਡੇ ਉੱਤੋਂ।
Thank you thank you.
ਦੇਖੋ ਸਾਨੂੰ ਵੀ ਕੋਈ ਸਿੱਖਣ ਨੂੰ ਵੀ ਮਿਲਦਾ ਤੇ ਜੇ ਬੰਦੇ ਦਾ ਮਨ ਉਦਾਸ ਹੁੰਦਾ ਥੋੜਾ ਦੇਖ ਕੇ ਮਨ ਵੀ ਠੀਕ ਹੋ ਜਾਂਦਾ, ਹਾਸਿਆਂ ਵਾਲੇ funny ਵੀ ਹੁੰਦੇ ਆ। ਸੋ ਸਾਰੇ ਜਣੇ ਭਾਜੀ ਦੇ Great Telecast ਨੂੰ ਔਰ road show with Harpal ਨੂੰ ਸਾਰੇ ਸਬਸਕ੍ਰਾਈਬ ਕਰਿਓ,
ਚਲੋ thank you ਤੁਹਾਡਾ ਬਹੁਤ ਬਹੁਤ। ਔਰ ਬੁਲੰਦ ਹੌਸਲੇ ਵੀ।
ਬੁਲੰਦ ਹੌਸਲੇ ਨੂੰ ਵੀ।
ਔਰ ਇੰਨਾ ਹੈ ਵੀ ਪਹਿਲਾਂ ਇਹਨਾਂ ਦਾ ਚੈਨਲ ਦਾ ਨਾਮ ਸੀ ਆਰ ਕੇ ਰਲ, ਬਟ ਨਾਮ ਸਹੀ ਸੀ ਜਿੱਦਾਂ ਵੀ ਸੀ, ਪਰ ਮੈਂ ਕਿਹਾ ਉਹ- ਉਹ ਫੀਲ ਨਹੀਂ ਆ ਰਿਹਾ।
ਕੇ ਰਲ। ਹਾਂਜੀ,
ਮੈਂ ਕਿਹਾ ਨਾਂ ਚੇਂਜ ਕਰਿਓ। ਫਿਰ ਨਾਂ ਕਿਹਨੇ ਰੱਖਿਆ ਸੀ ਇਹ?
ਸਾਡੀ
ਇੰਨੀ।
ਬੁਲੰਦ ਹੌਸਲੇ, ਇੰਨਾ ਸੋਚ ਸਮਝ ਕੇ ਇੰਨਾ ਵਧੀਆ ਨਾਮ ਲਿਖਿਆ ਨਾ, ਵਾਕਿਆ ਯਾਰ ਬੁਲੰਦ ਹੌਸਲੇ ਆ ਤੁਹਾਡੇ।
ਵਧੀਆ ਦਿਨ।
ਤੁਹਾਡੇ ਨਾਲ ਦੇਖ ਕੇ ਬਿਲਕੁਲ ਬੰਦਾ ਜੱਜਮੈਂਟ ਕਰ ਲੈਂਦਾ, ਜਜ਼ਬਾ ਤੁਹਾਡੇ 'ਚ ਬਹੁਤ ਵੱਡਾ, ਤੇ ਪ੍ਰਮਾਤਮਾ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਇੱਦਾਂ ਹੀ ਤਰੱਕੀਆਂ ਦੇਵੇ, ਚੜ੍ਹਦੀਆਂ ਕਲਾਂ ਰੱਖੇ। ਤੇ ਇਸ ਬਲੌਗ 'ਚ ਇੰਨਾ ਹੀ, ਮਿਲਦੇ ਆ ਇੱਕ ਨੈਕਸਟ ਬਲੌਗ ਦੇ ਵਿੱਚ, ਇੱਕ ਨਵੀਂ ਡੈਸਟੀਨੇਸ਼ਨ ਦੇ ਵਿੱਚ। ਤੇ road show ਵਿਦ ਹਰਪਾਲ ਨੂੰ ਇੰਨਾ ਪਿਆਰ ਦੇਣ ਲਈ thank you ਤੁਹਾਡਾ, ਲਵ you, ਮਿਲਦੇ ਆ।